ਅਗਰ ਤੁਹਾਡਾ ਬੱਚਾ ਬਹੁਤ ਜ਼ਿਆਦਾ ਰੋਂਦਾ ਹੈ, ਪਰ ਜਦੋਂ ਤੁਸੀਂ ਉਸ ਨੂੰ ਬੱਚੇ ਨੂੰ ਚੁੱਕਦੇ ਹੋ, ਮੋਢੇ ਦੇ ਨਾਲ ਲਗਾਉਂਦੇ ਹੋ, ਤਾਂ ਬੱਚਾ ਸ਼ਾਂਤ ਹੋ ਜਾਂਦਾ, ਚੁੱਪ ਹੋ ਜਾਂਦਾ ਹੈ, ਤਾਂ ਆਹ ਦਵਾਈ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਦਵਾਈ ਦਾ ਨਾਮ ਹੈ ਕੈਮੋਮੀਲਾ, ਹੋਮਿਓਪੈਥਿਕ ਸ਼ਾਪ ਤੋਂ ਤੁਹਾਨੂੰ ਮਿਲ ਜੂਗੀ। ਇਹ ਸਿੰਪਟਮ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਬੱਚਾ ਰੋ ਰਿਹਾ, ਪਰ ਬੱਚੇ ਨੂੰ ਜਦੋਂ ਆਪਾਂ ਚੁੱਕਦੇ ਹਾਂ, ਮੋਢੇ ਦੇ ਨਾਲ ਲਗਾਉਂਦੇ ਹਾਂ, ਬੱਚਾ ਚੁੱਪ ਹੋ ਜਾਂਦਾ ਹੈ, ਤਾਂ ਸਮੱਸਿਆ ਬੱਚੇ ਨੂੰ ਚਾਹੇ ਜਿਹੜੀ ਮਰਜ਼ੀ ਹੈ, ਬੱਚੇ ਦੇ ਚਾਹੇ ਪੇਟ ਦੇ ਵਿੱਚ ਦਰਦ ਹੋ ਰਿਹਾ ਉਹਦੇ ਕਰਕੇ ਰੋ ਰਿਹਾ ਹੈ, ਬੱਚੇ ਦੇ ਚਾਹੇ ਦੰਦੀਆਂ ਨਿਕਲ ਰਹੀਆਂ, ਬੱਚਾ ਉਹਦੇ ਕਰਕੇ ਰੋ ਰਿਹਾ ਹੈ, ਬੱਚੇ ਦਾ ਚਾਹੇ ਕੰਨ ਦਰਦ ਕਰ ਰਿਹਾ, ਬੱਚਾ ਉਹਦੇ ਕਰਕੇ ਰੋ ਰਿਹਾ ਹੈ, ਜਾਂ ਬੱਚਾ ਵੈਸੇ ਹੀ ਗੁੱਸਾ ਕਰ ਗਿਆ ਹੈ, ਬੱਚੇ ਦੇ ਵਿੱਚ ਐਂਗਰੀਨੈਸ ਵੱਧ ਗਈ ਹੈ, ਬੱਚੇ ਦਾ ਸੁਭਾਅ ਚਿੜਚਿੜਾ ਹੋ ਰਿਹਾ, ਉਹਦੇ ਕਰਕੇ ਬੱਚਾ ਰੋ ਰਿਹਾ, ਤਾਂ ਇਹ ਦਵਾਈ ਜਿਹੜੀ ਹੈਗੀ ਹੈ ਕੁਝ ਮਿੰਟਾਂ ਦੇ ਵਿੱਚ ਆਪਣਾ ਅਸਰ ਦਿਖਾ ਦਿੰਦੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਵੀ ਹੈਗੀ ਹੈ ਕਿ ਇਸ ਦਵਾਈ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਮੈਂ ਖੁਦ ਆਪਣੇ ਬੱਚੇ ਨੂੰ ਇੱਕ ਦੋ ਦਿਨਾਂ ਦਾ ਜਦੋਂ ਹੈਗਾ ਸੀ ਤਾਂ ਉਦੋਂ ਹੀ ਦੇ ਦਿੱਤੀ ਸੀ, ਕਿਉਂਕਿ ਇਦਾਂ ਦੇ ਸਿੰਪਟਮ ਆ ਰਹੇ ਸੀ। ਸੋ ਤੁਸੀਂ ਵੀ ਦੇ ਸਕਦੇ ਹੋ, ਬੇਫਿਕਰ ਹੋ ਕੇ ਦੇ ਸਕਦੇ ਹੋ। ਹੁਣ ਇਸ ਨੂੰ ਦੇਣਾ ਕਿਵੇਂ ਹੈ? ਜਿਵੇਂ ਤੁਸੀਂ ਆਹ ਸ਼ੀਸ਼ੀ ਤੁਹਾਨੂੰ ਹੋਮਿਓਪੈਥਿਕ ਸਟੋਰ ਤੋਂ ਹੀ ਮਿਲ ਜੂਗੀ ਔਰ ਇਦਾਂ ਦੇ ਛੋਟੇ ਛੋਟੇ ਗਲੋਬਿਊਲਸ ਤੁਹਾਨੂੰ ਮਿਲ ਜਾਣਗੇ। ਇਹ ਤੁਸੀਂ ਗਲੋਬਿਊਲਸ ਜਿਹੜੇ ਸ਼ੀਸ਼ੀ ਦੇ ਵਿੱਚ ਪਾ ਕੇ ਔਰ ਇਸ ਦੀਆਂ ਤੁਸੀਂ ਦਸ ਬਾਰਾਂ ਬੂੰਦਾਂ ਪਾ ਦਿਓ ਉਹਦੇ ਵਿੱਚ ਔਰ ਬੱਚੇ ਨੂੰ ਤਿੰਨ ਤੋਂ ਚਾਰ ਗੋਲੀਆਂ ਦੇ ਦਿੱਤੀਆਂ ਕਰੋ। ਜਦੋਂ ਵੀ ਤੁਹਾਨੂੰ ਲੱਗੇ ਕਿ ਬੱਚੇ ਦਾ ਸੁਭਾਅ ਚਿੜਚਿੜਾ ਹੋ ਰਿਹਾ, ਬੱਚਾ ਗੁੱਸਾ ਕਰ ਰਿਹਾ, ਬੱਚਾ ਰੋ ਰਿਹਾ, ਤਾਂ ਪੰਜ ਸੱਤ ਮਿੰਟਾਂ ਦੇ ਵਿੱਚ ਵਿੱਚ ਹੀ ਤੁਹਾਡਾ ਬੱਚਾ ਸ਼ਾਂਤ ਹੋ ਜਾਊਗਾ। ਕਿਸੇ ਕਿਸੇ ਕੇਸ ਦੇ ਵਿੱਚ ਤਾਂ ਗੋਲੀ ਰੱਖਦੇ ਸਾਰ ਹੀ ਕੁਝ ਸਕਿੰਟਾਂ ਦੇ ਵਿੱਚ ਹੀ ਬੱਚਾ ਸ਼ਾਂਤ ਹੋ ਜਾਂਦਾ, ਚੁੱਪ ਕਰ ਜਾਂਦਾ। ਪਰ ਇਹ ਦਵਾਈ ਰਿਜ਼ਲਟ ਉਦੋਂ ਹੀ ਦਿਖਾਊਗੀ ਜਦੋਂ ਉਹ ਪਹਿਲਾ ਸਿੰਪਟਮ ਜਿਹੜਾ ਤੁਹਾਨੂੰ ਮੈਂ ਦੱਸਿਆ ਉਹ ਮਿਲੇ। ਸੋ ਇਦਾਂ ਦੀ ਵੀਡੀਓਜ਼ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਬੱਚਾ ਪੈਦਾ ਹੋਇਆ ਹੈ ਔਰ ਇਦਾਂ ਦੇ ਸਿੰਪਟਮ ਉਹਨਾਂ ਨੂੰ ਆ ਰਹੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੇਵ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਕਰ ਸਕਦੇ ਹੋ ਅਗਰ ਤੁਹਾਡਾ ਕੋਈ ਸਵਾਲ ਹੋਏ ਤਾਂ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।